ਪਤੀ-ਪਤਨੀ ਲੜਦੇ ਕਿਉਂ ਰਹਿੰਦੇ ਹਨ? ਦੋ ਪਰਿਵਾਰ ਗੁਆਂਢੀ ਸਨ। ਇੱਕ ਪਰਿਵਾਰ ਵਿੱਚ ਪਤੀ-ਪਤਨੀ ਗੱਲ-ਗੱਲ 'ਤੇ ਲੜਦੇ ਰਹਿੰਦੇ ਸਨ, ਪਰ ਦੂਜੇ ਪਰਿਵਾਰ ਵਿੱਚ ਕਦੇ ਕੋਈ ਆਵਾਜ਼ ਸੁਣਾਈ ਨਹੀਂ ਸੀ ਦਿੱਤੀ। ਪਤਨੀ ਨੇ ਕਿਹਾ, "ਅਸੀਂ ਉਹਨਾਂ ਵਾਂਗ ਪ੍ਰਸੰਨ ਕਿਉਂ ਨਹੀਂ ਰਹਿੰਦੇ? ਪਤਾ ਲਾਓ ਸਮੱਸਿਆ ਕਿੱਥੇ ਹੈ।" ਪਤੀ ਗੁਆਂਢੀਆਂ ਦੇ ਦਰਵਾਜ਼ੇ ਦੇ ਬਾਹਰ ਖਲੋ ਕੇ ਬਾਰੀ ਦੇ ਸ਼ੀਸ਼ੇ ਰਾਹੀਂ ਅੰਦਰ ਦਾ ਦ੍ਰਿਸ਼ ਵੇਖ ਰਿਹਾ ਸੀ ਅਤੇ ਗੱਲਬਾਤ ਸੁਣ ਰਿਹਾ ਸੀ। ਪਤੀ ਮੇਜ਼ 'ਤੇ ਬੈਠਾ ਕੁਝ ਲਿਖ ਰਿਹਾ ਸੀ, ਪਤਨੀ ਰਸੋਈ ਵਿੱਚ ਸੀ। ਟੈਲੀਫੋਨ ਦੀ ਘੰਟੀ ਵੱਜੀ। ਪਤੀ ਕਾਹਲੀ ਨਾਲ ਫ਼ੋਨ ਸੁਣਨ ਉੱਠਿਆ ਤੇ ਇੱਕ ਸਜਾਵਟੀ ਫੁੱਲਦਾਨ ਡਿੱਗ ਕੇ ਟੁੱਟ ਗਿਆ। ਪਤੀ ਝੁਕ ਕੇ ਫੁੱਲਦਾਨ ਦੇ ਟੁਕੜੇ ਇਕੱਠੇ ਕਰ ਰਿਹਾ ਸੀ। ਪਤਨੀ ਵੀ ਆ ਕੇ ਟੁਕੜੇ ਇਕੱਠੇ ਕਰਨ ਲੱਗ ਪਈ। ਪਤੀ ਨੇ ਕਿਹਾ, "ਮੇਰੀ ਗਲਤੀ ਸੀ, ਮੈਂ ਉੱਠਣ ਵਿੱਚ ਕਾਹਲ ਕੀਤੀ।" ਪਤਨੀ ਨੇ ਕਿਹਾ, "ਕਸੂਰਵਾਰ ਮੈਂ ਹਾਂ। ਕੱਲ੍ਹ ਮੈਂ ਫੁੱਲਦਾਨ ਨੂੰ ਸਾਫ਼ ਕੀਤਾ ਸੀ, ਸਾਫ਼ ਕਰਕੇ ਇਸ ਨੂੰ ਇਸ ਦੀ ਸਹੀ ਜਗ੍ਹਾ 'ਤੇ ਨਹੀਂ ਰੱਖਿਆ, ਇੱਥੇ ਹੀ ਪਿਆ ਰਿਹਾ। ਫੁੱਲਦਾਨ ਗਲਤ ਥਾਂ 'ਤੇ ਪਿਆ ਹੋਣ ਕਰਕੇ ਟੁੱਟਿਆ ਹੈ।" ਇਹ ਦ੍ਰਿਸ਼ ਵੇਖ ਕੇ ਗੁਆਂਢੀ ਆਪਣੇ ਘਰ ਆ ਗਿਆ। ਉਸ ਨੇ ਦੱਸਿਆ ਕਿ ਉਸ ਦੀ ਪ੍ਰਸੰਨਤਾ ਦਾ ਕਾਰਨ ਇਹ ਹੈ ਕਿ ਉਹ ਦੋਵੇਂ ਆਪਣੀ ਗਲਤੀ ਮੰਨ ਰਹੇ ਸਨ, ਜਦੋਂ ਕਿ ਅਸੀਂ ਹਰ ਗੱਲ 'ਤੇ ਲੜਦੇ ਹਾਂ ਤੇ ਆਪਣੇ ਆਪ ਨੂੰ ਠੀਕ ਹੋਣ ਦੀ ਜਿੱਦ ਕਰਦੇ ਹਾਂ।